ਪੁਲਿਸ ਨੇ ਕਿਸਾਨ ਦੇ ਖੇਤਾਂ ਵਿੱਚੋਂ ਬਰਾਮਦ ਕੀਤੀ ਉੱਗੇ ਹੋਏ ਪੋਸਤ ਦੇ ਸੱਤ ਸੌ ਪੈਂਤੀ ਬੂਟੇ। ਕਿਸਾਨ ਨੂੰ ਕਾਬੂ ਕਰਦੇ ਹੋਏ ਕੇਸ ਕੀਤਾ ਦਰਜ, ਅਗਲੀ ਕਾਨੂੰਨੀ ਕਾਰਵਾਈ ਸ਼ੁਰੂ। ਪੂਰੀ ਖਬਰ ਬਟਾਲਾ ਪੁਲਿਸ ਦੀ ਹੈ, ਜਿੱਥੇ ਪੁਲਿਸ ਲਾਈਨ ਵਿਖੇ ਪ੍ਰੈਸ ਵਾਰਤਾ ਜਰੀਏ ਡੀਐਸਪੀ ਲਵਦੀਪ ਸਿੰਘ ਨੇ ਦੱਸਿਆ ਕਿ ਮੁਖਬਰ ਖਾਸ ਦੀ ਇਤਲਾਹ ਤੇ ਕਾਰਵਾਈ ਕਰਦੇ ਹੋਏ ਥਾਣਾ ਸੇਖਵਾਂ ਦੀ ਪੁਲਿਸ ਟੀਮ ਵੱਲੋਂ ਪਿੰਡ ਠੱਕਰ ਸੰਧੂ ਵਿਖੇ ਕਿਸਾਨ ਲਖਬੀਰ ਸਿੰਘ ਦੇ ਖੇਤਾਂ ਵਿੱਚੋਂ ਇੱਕ ਮਰਲੇ ਵਿੱਚ ਬੀਜ ਰੱਖੇ ਪੋਸਤ ਦੇ ਬੂਟੇ ਬਰਾਮਦ ਕੀਤੇ ਹਨ। ਇਹ ਬੂਟੇ ਗਿਣਤੀ ਵਿੱਚ ਸੱਤ ਸੌ ਪੈਂਤੀ ਦੇ ਕਰੀਬ ਹਨ। ਕਿਸਾਨ ਲਖਬੀਰ ਸਿੰਘ ਨੂੰ ਕਾਬੂ ਕਰਦੇ ਹੋਏ ਪੋਸਤ ਦੇ ਬੂਟੇ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈਂਦੇ ਹੋਏ ਕਿਸਾਨ ਲਖਬੀਰ ਸਿੰਘ ਉੱਤੇ ਕੇਸ ਦਰਜ ਕਰ ਦਿੱਤਾ ਹੈ ਅਤੇ ਕਿਸਾਨ ਲਖਬੀਰ ਸਿੰਘ ਦਾ ਮਾਣਯੋਗ ਕੋਰਟ ਵਿੱਚੋਂ ਰਿਮਾਂਡ ਲੈਂਦੇ ਹੋਏ ਅਗਲੀ ਪੁੱਛਗਿੱਛ ਕੀਤੀ ਜਾਵੇਗੀ। ਇਹ ਪੋਸਤ ਕਦੋਂ ਬੀਜ ਰਿਹਾ ਹੈ ਅਤੇ ਇਹ ਕਿੱਥੇ ਵੇਚਦਾ ਹੈ। ਬਟਾਲਾ ਤੋਂ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ। ਦੇਖਦੇ ਰਹੋ ਨਵੀਆਂ ਤੇ ਤਾਜ਼ਾ ਖਬਰਾਂ। ਹੋਰ ਖਬਰਾਂ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।
ਸਾਨੂੰ ਮੁਖਬਰੀ ਹੋਈ ਸੀ ਸਵੇਰੇ ਵੀ ਠੱਕਰ ਸੰਧੂ ਜਿਹੜਾ ਥਾਣਾ ਸੇਖਵਾਂ 'ਚ ਪਿੰਡ ਪੈਂਦਾ, ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ, ਜੋ ਆਪਣੀ ਰਿਹਾਇਸ਼ ਉਹਦੀ ਖੇਤਾਂ 'ਚ ਹੈ ਡੇਰੇ 'ਤੇ, ਅਤੇ ਉਹਨੇ ਆਪਣੀ ਰਿਹਾਇਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ, ਅਤੇ ਉੱਥੇ ਹੀ ਉਹਦੀ ਗਿਆਰਾਂ ਕੁ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਖਰੀਦੀ ਹੋਈ ਸੀਗੀ ਛੀਨਾ ਰੇਤ ਵਾਲੇ ਪਿੰਡ ਤੋਂ। ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਅਤੇ ਨਾਲ ਜਿੱਥੇ ਕਣਕ ਦੇ ਖੇਤ ਹੈ ਉਹਨਾਂ ਦੇ ਵਿਚਾਲੇ ਮਰਲਾ ਕੁ ਜਗ੍ਹਾ ਆ ਜਿਹਦੇ 'ਚ ਉਹ ਡੋਡੇ ਪੋਸਤ ਬੀਜੇ ਹੋਏ ਨੇ। ਅਤੇ ਮੁਖਬਰੀ ਦੇ ਆਧਾਰ 'ਤੇ ਅਸੀਂ ਰੇਡ ਕੀਤਾ, ਨਾਲ ਮੇਰੀ ਟੀਮ ਐਸ I Sukhwinder Singh ਅਤੇ ਐਸ I Nirmal Singh ਅਤੇ S H O Sekhwan S I Jas Jasjit Singh ji. ਅਤੇ ਰੇਡ ਕਰਨ 'ਤੇ ਉਹਨੂੰ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਅੱਗੇ ਅੱਗੇ ਜਾ ਕੇ, ਅਤੇ ਉਹੀ ਜਗ੍ਹਾ ਜਿੱਥੇ ਮੁਖਬਰੀ ਹੋਈ ਸੀ, ਕਣਕ ਦੇ ਖੇਤ ਅਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ, ਉਹਦੇ ਪਰਲੇ ਪਾਸੇ ਵੀ ਦਰੱਖਤ ਸੀ, ਉਰਲੇ ਪਾਸੇ, ਮਤਲਬ ਬੜੀ ਲੁਕਵੀਂ ਜਿਹੀ ਜਗ੍ਹਾ ਬਣਾ ਕੇ ਉਹਨੇ ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ, ਅਤੇ ਉਹ ਬਰਾਮਦਗੀ ਕੀਤੀ। ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ, ਗਿਣ ਕੇ ਜਿਹੜੇ ਡੋਡੇ ਪੋਸਤ ਅਤੇ ਸਟਰਾ ਸੱਤ ਸੌ ਪੈਂਤੀ ਜਿਨ੍ਹਾਂ ਦੀ ਟੋਟਲ ਗਿਣਤੀ ਹੋਈ, ਜਿਨ੍ਹਾਂ ਨੂੰ ਬਕਾਇਦਾ ਹਸਬ ਜਾਬਤਾ ਕਬਜ਼ਾ ਪੁਲਿਸ 'ਚ ਲਿਆ। ਕਬਜ਼ਾ ਪੁਲਿਸ 'ਚ ਲੈ ਕੇ ਤੇ ਸਾਡੇ ਥਾਣਾ ਸੇਖਵਾਂ ਦੇ ਏਐਸਆਈ ਜਿਹੜੇ ਇਹਦੇ ਆਈਓ ਨੇ, ਉਹਨਾਂ ਨੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਪੰਦਰਾਂ, ਮਿਤੀ ਬਾਈ ਤਿੰਨ ਚੌਵੀ, ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਇਹ ਕਦੋਂ ਤੋਂ ਕਰ ਰਹੇ ਸੀ ਇਹ?
ਇਹਦੀ ਅੱਜ ਮਾ- ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਇਹਦਾ ਰਿਮਾਂਡ ਲਿਆ। ਉਹ ਪੁੱਛਗਿੱਛ ਕਰਾਂਗੇ ਵੀ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ।
ਕਿੰਨੇ ਦਿਨ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ 'ਚ ਪਹਿਲਾਂ ਵੀ ਕੋਈ ਪਰਚਾ ਹੈਗਾ ਦਰਜ?
ਇਹਦਾ
ਪਹਿਲਾਂ ਕੋਈ ਮਾਮਲਾ ਹੈਗਾ ਦਰਜ ਇੱਥੇ?
ਨਹੀਂ, ਪਹਿਲਾਂ ਹੈ ਨਹੀਂ ਕੋਈ ਮਾਮਲਾ।
ਇਹ
ਰਿਮਾਂਡ ਕਿੰਨੀ ਦੇਰ ਦਾ?
ਇੱਕ ਦਿਨ ਦਾ ਰਿਮਾਂਡ ਹੈ ਜੀ।
ਇਹਦੇ ਨਾਲ ਵੀ ਕੋਈ ਹੈਗਾ ਕਿ ਸਾਥੀ ਕਿ ਜਾਂ ਇਕੱਲੇ?
ਉਹ ਤਾਂ ਹੁਣ ਪੁੱਛਗਿੱਛ ਦੇ ਵਿੱਚ ਆਊਗਾ, ਤਫਤੀਸ਼ ਦਾ ਪਾਰਟ ਹੈ।
ਉਮਰ ਕਿੰਨੀ ਕੁ ਜੇ ਇਹਦੀ?
ਇਹਦੀ ਉਮਰ ਕਰੀਬ ਪੰਤਾਲੀ ਕੁ ਸਾਲ।
ਨਹੀਂ, ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨੇ ਕੀਤਾ?
ਇਹ ਤਾਂ ਹੁਣ ਪੁੱਛਗਿੱਛ 'ਚ ਆਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿਹਨਾਂ ਨੂੰ ਵੇਚਦਾ, ਜਾਂ ਉਹਦਾ ਕੋਈ ਹੋਰ ਇਹੋ ਜਿਹੇ ਸਾਥੀ ਵੀ ਹੈ, ਹੋਰਨਾਂ ਜਗ੍ਹਾ 'ਤੇ ਵੀ ਵੇਚਦੇ ਆ। ਇਹ ਤਫਤੀਸ਼ ਦਾ ਪਾਰਟ ਹੈ। ਤੇ
ਪਰ ਇਹਨੂੰ ਕਿਸਾਨ ਕਹਿ ਸਕਦੇ ਹਾਂ ਅਸੀਂ?
ਅਦਰਵਾਈਜ਼ ਇਹ ਖੇਤੀ ਨੇ ਗਿਆਰਾਂ ਏਕੜ ਦੀ ਕਣਕ ਖੇਤੀ ਕਰ ਰਿਹਾ, ਨਾਲ ਮੁਰਗੀ ਖਾਨਾ, ਨਾਲ ਇਹਨੇ ਤਿੰਨ ਦੋ ਗਾਵਾਂ, ਇੱਕ ਮੱਝ, ਉਹਦਾ ਦੁੱਧ ਵੇਚਦਾ। ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ, ਬਟ ਇਹ ਇਹ ਕੰਮ ਕਰ ਰਿਹਾ, that means ਕਿ ਕਿਤੇ ਨਾ ਕਿਤੇ ਫਿਰ ਇਹ ਇਸ ਕਾਸ਼ਤ ਕਰਕੇ ਡੋਡੇ ਅਤੇ ਉਹਨੂੰ ਵੇਚ ਫਸਲ ਨੂੰ ਵੇਚਦਾ।
ਆਫ the record, ਇਹ ਕਮਾਈ ਕਰਨਾ ਚਾਹੁੰਦਾ ਸੀ ਕਿ ਆਪ ਸ਼ੌਕੀਨ ਸੀ?
ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ, ਲਾਏ ਆ, ਤਾਂ ਬਟ ਨੈਚੁਰਲ ਆ, ਵੇਚ ਵੇਚੂਗਾ ਹੀ।
ਸਰ, ਇਹਨੂੰ ਲੈ ਕੇ ਪੁਲਿਸ ਹੋਰ ਵੀ ਕਾਰਵਾਈ ਕਰੂਗੀ, ਹੋਰ ਵੀ ਹੋ ਸਕਦੇ ਲਾਗੇ ਛਾਗੇ ਇੱਦਾਂ ਦੇ?
ਬਿਲਕੁਲ ਜੀ, ਬਿਲਕੁਲ। ਇਹਦੀ ਪੁੱਛਗਿੱਛ ਦੇ ਆਧਾਰ 'ਤੇ ਤਫਤੀਸ਼ ਜੋ ਜੋ ਆਇਆ, ਉਹ ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਇਹ ਪੌਦੇ ਕਿੰਨੇ ਕੁ?
ਇਹ ਬੂਟੇ ਤਾਂ ਆਪਣੇ ਜਿਹੜੇ ਹੈਗੇ ਆ, ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਅਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡੀ ਆਪਣੀ ਸਟਾਰ ਪਲੱਸ ਤੇ ਸ਼ੋਅ ਸਬਕੀ ਲਾਡਲੀ ਬੇਬੋ ਦੀ ਪ੍ਰਭਜੋਤ। ਅੱਜ ਮੈਂ ਤੁਹਾਡੇ ਨਾਲ ਇੱਕ ਖਬਰ ਸ਼ੇਅਰ ਕਰਨ ਆਈ ਹਾਂ। ਗਾਇਸ, ਇੱਕ ਨਿਊਜ਼ ਚੈਨਲ ਹੈ, YouTube news channel, ਜਿਹਦਾ ਨਾਮ ਹੈ news punjab di। ਬਹੁਤ ਵਧੀਆ ਚੈਨਲ ਹੈ, ਬਹੁਤ ਵਧੀਆ ਨਿਊਜ਼ ਦਿਖਾਉਂਦਾ ਹੈ। ਪਲੀਜ਼ ਤੁਸੀਂ ਉਹਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ ਤਾਂ ਕਿ ਪਲ ਪਲ ਦੀ ਤਾਜ਼ਾ ਤਾਜ਼ਾ ਖਬਰ ਤੁਹਾਨੂੰ ਮਿਲਦੀ ਰਹੇ। ਸਤਿ ਸ਼੍ਰੀ ਅਕਾਲ।